ਸਟੇਜ ਤੇ ਬਿਰਾਜਮਾਨ ਫਰੀਦਕੋਟ ਹਲਕੇ ਦੇ ਮੁੱਖ ਸੇਵਾਦਾਰ ਮੇਰੇ ਛੋਟੇ ਵੀਰ ਬੰਟੀ ਰਮਾਨਾ ਜੀ, ਫਰੀਦਕੋਟ ਪਾਰਲੀਮੈਂਟ ਤੋਂ ਇਲੈਕਸ਼ਨ ਲੜ ਰਹੇ ਰਾਜਵਿੰਦਰ ਜੀ, ਸਮੁੱਚੀ ਹਲਕੇ ਦੀ ਲੀਡਰਸ਼ਿਪ, ਫਰੀਦਕੋਟ ਹਲਕੇ ਦੇ ਹਰ ਪਿੰਡ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਸਿਆਸੀ ਜੀਵਨ ਇਸ ਹਲਕੇ ਤੋਂ ਸ਼ੁਰੂ ਕੀਤਾ। ਸੰਨ ਛਿਆਨਵੇਂ ਵਿੱਚ ਮੈਂ ਪਹਿਲਾ ਇਲੈਕਸ਼ਨ ਲੜਿਆ। ਮੈਨੂੰ ਸਿਆਸਤ ਬਾਰੇ ਕੋਈ ਜ਼ਿਆਦਾ ਪਤਾ ਨਹੀਂ ਸੀ। ਮੈਂ ਫਰੀਦਕੋਟ ਰਹਿ ਕੇ ਸਾਰੇ ਹਲਕੇ ਤੋਂ ਇੱਥੋਂ ਇਲੈਕਸ਼ਨ ਲੜਦਾ ਸੀ, ਰਾਤ ਨੂੰ ਫਰੀਦਕੋਟ ਆਉਂਦਾ ਸੀ। ਆ ਜਿਹੜਾ ਇਲਾਕਾ, ਜਿਹੜੇ ਅੱਜ ਦੇ ਨੌਜਵਾਨ ਹੈ, ਉਹਨਾਂ ਨੂੰ ਪਤਾ ਨਹੀਂ ਹੋਣਾ ਕਿ ਉਹਨਾਂ ਦੇ ਬਜ਼ੁਰਗ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਦੇ ਸੀ। ਇੱਥੇ ਸਾਰੇ ਟਿੱਬੇ ਹੁੰਦੇ ਸੀ, ਦਾਣੇ ਹੁੰਦੇ ਨਹੀਂ ਸੀ, ਨਾ ਪੀਣ ਵਾਲਾ ਪਾਣੀ ਸੀ, ਨਾ ਨਹਿਰੀ ਪਾਣੀ ਸੀ, ਟਿਊਬਵੈਲ ਕਨੈਕਸ਼ਨ ਵਾਸਤੇ ਤਰਸਦੇ ਹੁੰਦੇ ਸੀ। ਮੈਂ ਬੜੀ ਮਿਹਨਤ ਕੀਤੀ। ਉਦੋਂ ਅਸੀਂ ਕੱਸੀਆਂ ਕੱਢੀਆਂ ਆ, ਜਿੰਨੇ ਬਿਜਲੀ ਦੇ ਗ੍ਰਿਡ ਉਦੋਂ ਹੀ ਬਣਾਈ ਸੀ। ਮੈਨੂੰ ਲੱਗਦਾ ਇੰਨਾ ਕੰਮ ਕੀਤਾ ਉਦੋਂ, ਹਰ ਵਾਰ ਮੌਕਾ ਜਦੋਂ ਮਿਲਦਾ ਸੀ, ਸਰਕਾਰ ਆਉਂਦੀ ਸੀ ਤੇ ਆਪਾਂ ਨਾਲ ਦੇ ਨਾਲ ਡਿਵੈਲਪਮੈਂਟ ਸ਼ੁਰੂ ਕਰ ਦਿੰਦੇ ਸੀ। ਕਈ ਵਾਰ ਤਾਂ ਅਸੀਂ ਸੇਮ ਨਾਲਿਆਂ ਵਿੱਚ ਪਾਣੀ ਛੱਡੇ ਹੁੰਦੇ ਸੀ, ਜੋ ਕਹਿੰਦੇ ਸੀ ਖੇਤਾਂ 'ਚ ਹੁਣ ਪਾਣੀ ਚਾਹੀਦਾ, ਸਰਕਾਰ ਹੁੰਦੀ ਸੀ ਕਿ ਸੇਮ ਨਾਲੇ 'ਚ ਭਰ ਦਿਓ ਸਾਰੇ। ਆ ਵੱਡੀਆਂ ਨਹਿਰਾਂ ਸਿੱਧੇ ਮੋਗੇ ਲਾਏ ਆ, ਕਿਉਂਕਿ ਤੁਹਾਡੀ ਸਰਕਾਰ ਹੈ। ਮੈਂ ਅੱਜ ਮੇਰੇ ਨਾਲ ਪ੍ਰੈਸ ਵਾਲੇ ਸੀ, ਮੈਨੂੰ ਕਹਿੰਦੇ ਕਿ ਤੁਹਾਡਾ ਮੁਕਾਬਲਾ ਕਿਹਦੇ ਨਾਲ ਹੈ? ਮੈਂ ਕਿਹਾ ਪੰਜਾਬ ਦੇ ਲੋਕਾਂ ਨੂੰ ਪਤਾ ਹੈ, ਇੱਕੋ ਇੱਕ ਪਾਰਟੀ ਉਹਨਾਂ ਦੀ ਹੈ ਜਿਹੜੀ ਗਰੀਬ ਦੀ, ਕਿਸਾਨ ਦੀ, ਮਜ਼ਦੂਰ ਦੀ, ਖਾਲਸਾ ਜੀ ਤੁਹਾਡੀ ਆਵਾਜ਼ ਹੈ। ਅਕਾਲੀ ਦਲ ਦਾ ਮੁਕਾਬਲਾ ਕਿਹਦੇ ਨਾਲ ਹੋਊਗਾ? ਦੂਜੀਆਂ ਸਾਰੀਆਂ ਦਿੱਲੀ ਵਾਲੀਆਂ ਪਾਰਟੀਆਂ। ਹੁਣ ਦਿੱਲੀ ਵਾਲੀਆਂ ਜਿਹੜੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਆਪ ਹੈ, ਭਾਵੇਂ ਬੀਜੇਪੀ ਹੈ, ਇਹਨਾਂ ਦਾ ਕੋਈ ਲਗਾਅ ਪੰਜਾਬ ਨਾਲ ਹੈ? ਉਹਨਾਂ ਨੂੰ ਕੋਈ ਫਿਕਰ ਹੈ ਤੁਹਾਡੇ ਸੇਮ ਹੈ ਤੇ ਕੱਢਣੀ ਕਿਵੇਂ ਹੈ? ਇੱਥੇ ਪਾਣੀ ਹੈ ਨਹੀਂ ਕਸੀਆਂ 'ਚ ਤੇ ਕਿਵੇਂ ਨਵੀਆਂ ਬਣਾਉਣੀਆਂ, ਕਿਵੇਂ ਹੋਰ ਪਾਣੀ ਭੇਜਣਾ? ਤੁਸੀਂ ਦੇਖ ਲਓ, ਹਰਚਰਨ ਸਿੰਘ ਬਰਾੜ ਕਾਂਗਰਸ ਪਾਰਟੀ, ਨੈਸ਼ਨਲ ਪਾਰਟੀ ਦੇ ਮੁੱਖ ਮੰਤਰੀ ਸੀ। ਉਹਨਾਂ ਦਾ ਆਪਣਾ ਪਿੰਡ ਸਰਾਏ ਨਾਗਾ ਸੇਮ ਤੇ ਡੁੱਬਿਆ ਸੀ। ਆਪ ਮੁੱਖ ਮੰਤਰੀ ਸੀ, ਮੁੱਖ ਮੰਤਰੀ ਹੁੰਦੇ ਆਪਣੇ ਪਿੰਡ ਚੋਂ ਸੇਮ ਨਹੀਂ ਕੱਢ ਸਕੇ ਤੇ ਉਹਦੇ ਬਾਅਦ ਬਾਦਲ ਸਾਹਿਬ ਆਏ ਤੇ ਉਹਨਾਂ ਦੇ ਪਿੰਡ ਚੋਂ ਸੇਮ ਕੱਢੀ। ਆਪਣੇ ਕਿਸਾਨ ਬੈਠੇ ਸਾਰੇ, ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹਣਾ, ਘਰੇ ਜਾ ਕੇ ਜ਼ਰੂਰ ਸੋਚਿਓ। ਆ ਜਿਹੜੀ ਮੰਡੀ 'ਚ ਬੈਠੇ ਹੋ, ਬਣਾਉਣ ਵਾਲਾ ਅਕਾਲੀ ਦਲ, ਜਿੰਨੀਆਂ ਪੰਜਾਬ 'ਚ ਮੰਡੀਆਂ ਸਾਰੀਆਂ ਬਣਾਉਣ ਵਾਲਾ ਅਕਾਲੀ ਦਲ, ਕਸੀਆਂ ਬਣਾਉਣ ਵਾਲਾ ਅਕਾਲੀ ਦਲ, ਨਹਿਰਾਂ ਕੱਢਣ ਵਾਲਾ ਅਕਾਲੀ ਦਲ, ਮੋਗੇ ਲਾਉਣ ਵਾਲਾ ਅਕਾਲੀ ਦਲ, ਪੱਕੇ ਖਾਲੇ ਕਰਨ ਵਾਲਾ ਬਣਾਉਣ ਵਾਲਾ ਅਕਾਲੀ ਦਲ, ਅੰਡਰਗਰਾਉਂਡ ਪਾਈਪ ਨਾਲ ਤੁਹਾਡੇ ਖੇਤਾਂ 'ਚ ਪਾਣੀ ਪਹੁੰਚਾਉਣ ਵਾਲਾ ਅਕਾਲੀ ਦਲ। ਐਮਐਸਪੀ ਆਪਣੇ ਝੋਨੇ ਤੇ ਕਣਕ ਨੂੰ ਨਹੀਂ ਹੁੰਦੀ ਸੀ ਪੰਜਾਬ 'ਚ। ਉੱਨੀ ਸੌ ਛਿਆਹਠ ਵਿੱਚ ਮੋਰਚਾ ਲਾ ਕੇ ਬਾਦਲ ਸਾਹਿਬ ਨੇ ਸੈਂਟਰ ਤੋਂ ਮਜਬੂਰ ਕਰਕੇ ਐਮਐਸਪੀ ਦਵਾਉਣੀ ਸ਼ੁਰੂ ਕੀਤੀ। ਆਹ ਟਰੈਕਟਰਾਂ ਤੇ ਟੈਕਸ ਲੱਗਦਾ ਹੁੰਦਾ ਸੀ, ਉਹ ਟੈਕਸ ਮਾਫ ਕਰਨ ਵਾਲਾ ਅਕਾਲੀ ਦਲ। ਫਿਰ ਇੱਕ ਨਿਸ਼ਾਨੀ ਦੱਸ ਦਿਓ ਖੇਤੀ ਪ੍ਰਤੀ ਕਿਸੇ ਕਾਂਗਰਸ ਨੇ ਕੀਤਾ ਹੋਏ ਜਾਂ ਝਾੜੂ ਵਾਲੇ ਨੇ ਕੀਤਾ ਹੋਏ ਜਾਂ ਕੋਈ ਬੀਜੇਪੀ ਨੇ ਕੀਤਾ। ਨਹੀਂ ਕਰਨਾ ਕੁਛ ਨਹੀਂ, ਵੋਟਾਂ ਲੈਣ ਵਾਸਤੇ ਤੁਹਾਡੇ ਕੋਲੇ ਆ ਜਾਂਦੇ ਆ। ਤੇ ਆਪਾਂ ਵੀ ਹੱਦ ਹੈ, ਆਪਣਿਆਂ ਨੂੰ ਪਛਾਣਦੇ ਨਹੀਂ, ਦੂਜਿਆਂ ਨੂੰ ਜ਼ਿਆਦਾ ਲਗਾ ਕਰਦੇ ਆ। ਆ ਮੇਰੇ ਗਰੀਬ ਭਰਾ ਬੈਠੇ ਆ, ਬਾਦਲ ਸਾਹਿਬ ਜ਼ੁਬਾਨ ਦੇ ਪੱਕੇ ਸੀ, ਅਕਾਲੀ ਦਲ ਜ਼ਬਾਨ ਦਾ ਪੱਕਾ, ਜੋ ਕਹਿੰਦਾ ਸੀ ਕਰਦਾ ਸੀ। ਜੇ ਬਾਦਲ ਸਾਹਿਬ ਨੇ ਕਿਹਾ ਮੈਂ ਆਪਣੇ ਹਰ ਗਰੀਬ ਨੂੰ ਚਾਰ ਰੁਪਏ ਕਿਲੋ ਆਟਾ, ਵੀਹ ਰੁਪਏ ਕਿਲੋ ਦਾਲ ਦਊਂਗਾ ਤਾਂ ਦਿੱਤਾ। ਪਹਿਲੇ ਹੀ ਕੈਬਨਿਟ ਮੀਟਿੰਗ 'ਚ ਪਾਸ ਕਰਕੇ ਹਰ ਮਹੀਨੇ ਆਉਂਦਾ ਸੀ ਕਿ ਨਹੀਂ ਆਉਂਦਾ ਸੀ? ਸ਼ਗਨ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕੀਤੀ, ਪੈਨਸ਼ਨ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕੀਤੀ। ਅਸੀਂ Bhagat Puran Singh medical insurance scheme ਵੀ ਲਿਆਂਦੀ ਸੀ, ਜਿਹਦੇ ਰਾਹੀਂ ਪੰਜ ਲੱਖ ਤੱਕ ਤੁਸੀਂ ਕਿਤੇ ਮਰਜ਼ੀ ਹਸਪਤਾਲ ਜਾ ਕੇ ਇਲਾਜ ਕਰਾ ਦਿਓ, ਸਾਰਾ ਕੁਝ ਬੰਦ ਹੈ। ਆ ਦੋ ਸੌ ਯੂਨਿਟ ਬਿਜਲੀ ਦੇ ਮਾਫ ਬਾਦਲ ਸਾਹਿਬ ਨੇ ਕੀਤੇ। ਲੜਕੀਆਂ ਨੂੰ, ਸਰਕਾਰੀ ਸਕੂਲ ਪੜ੍ਹਨ ਵਾਲਿਆਂ ਨੂੰ ਗਿਆਰ੍ਹਵੀਂ ਤੇ ਬਾਰ੍ਹਵੀਂ ਸਾਈਕਲ ਦਿੰਦੇ ਸੀ। ਇੱਕ ਵੱਡੀ ਲਿਸਟ ਹੈ ਜਿਹੜੇ ਕੰਮ ਕਰਦੇ ਸੀ, ਸਾਰਾ ਕੁਝ ਬੰਦ ਹੈ। ਮੈਂ ਪਿੰਡਾਂ ਵਿੱਚ ਸੇਵਾ ਕੇਂਦਰ ਖੋਲੇ ਕਿ ਤੁਸੀਂ ਸ਼ਹਿਰਾਂ ਜਾਣ ਦੀ ਲੋੜ ਨਹੀਂ, ਦਫ਼ਤਰਾਂ ਦੇ ਧੱਕੇ ਮਾਰਨ ਦੀ ਲੋੜ ਨਹੀਂ, ਬੰਦ ਕਰ ਦਿੱਤੇ ਹੈ।
ਆ ਇੱਥੇ ਪਸ਼ੂ ਮੇਲੇ ਕਰਾਉਂਦੇ ਹੁੰਦੇ ਸੀ, ਨੌਜਵਾਨਾਂ ਨੂੰ ਸ਼ੌਂਕ ਪੈ ਗਿਆ ਵਧੀਆ ਜਾਨਵਰ ਰੱਖਣ ਦੇ। ਮੈਂ ਘੋੜਿਆਂ ਦੇ ਮੇਲੇ ਕਰਾਉਂਦਾ ਸੀ, ਨੌਜਵਾਨਾਂ ਨੂੰ ਸ਼ੌਂਕ ਪਾਤਾ ਸੀ ਘੋੜਿਆਂ 'ਚ। ਤੁਹਾਡੇ ਨੌਜਵਾਨਾਂ ਨੂੰ ਜਿਮ, ਖੇਡਾਂ ਦਾ ਸਮਾਨ ਲਗਾਤਾਰ ਆਉਂਦਾ ਸੀ ਤੁਹਾਡੇ ਕੋਲ ਜਿਹੜਾ ਬੰਦ ਹੈ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਸੀ, ਦੁਨੀਆ ਦੇ ਕੋਨੇ-ਕੋਨੇ 'ਚ ਕਬੱਡੀ ਨੂੰ ਅਸੀਂ ਸੋਲਾਂ ਮੁਲਕਾਂ 'ਚ ਪਹੁੰਚਾ ਦਿੱਤਾ। ਹਰ ਸਾਲ ਵਰਲਡ ਕੱਪ ਹੁੰਦਾ ਸੀ, ਕਰੋੜਾਂ ਰੁਪਏ ਦੇ ਇਨਾਮ ਸੀ, ਇੱਕ ਮਹੀਨਾ ਮੇਲਾ ਲੱਗ ਜਾਂਦਾ ਸੀ। ਸਾਰਾ ਕੁਝ ਬੰਦ। ਆ ਦਸ ਸਾਲ ਤੁਸੀਂ ਖਰਾਬ ਕਰ ਲਏ ਇਹਨਾਂ ਦੀ ਗੱਲਾਂ 'ਚ ਆ ਕੇ। ਫਰੀਦਕੋਟ ਵਾਲਿਓ ਯਾਰ, ਆਪਣੇ ਤੋਂ ਸਿਆਣੇ ਤਾਂ ਗੁਜਰਾਤੀ ਹੈ। ਉਹ ਪੈਂਤੀ ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟ ਪਾਉਂਦੇ, ਉਹਨਾਂ ਨੂੰ ਪਤਾ ਹੈ ਸਾਰਾ ਕੁਝ ਮੋਦੀ ਕਰਦਾ, ਸਾਨੂੰ ਲੋੜ ਹੀ ਨਹੀਂ ਤਜਰਬਾ ਕਰਨ ਦੀ। ਆ ਝਾੜੂ ਵਾਲੇ ਵੀ ਗਏ ਸੀ ਉੱਥੇ ਝੂਠ ਬੋਲਣ, ਜੁੱਤੀਆਂ ਮਾਰ ਕੇ ਭਜਾਇਆ ਇਹਨਾਂ ਨੂੰ। ਤੇ ਆਪਾਂ ਜਿਹੜਾ ਆਉਂਦਾ, ਹਾਂ ਇਹਨੂੰ ਵੀ ਮੌਕਾ ਦੇ ਦਈਏ। ਹੁਣ ਆਪਾਂ ਨੂੰ ਪਤਾ ਹੈ ਕੈਪਟਨ ਅਮਰਿੰਦਰ ਸਿੰਘ ਸਭ ਤੋਂ ਵੱਡਾ ਠੱਗ ਸੀ। ਕੈਪਟਨ ਅਮਰਿੰਦਰ ਸਿੰਘ ਕਿਤੇ ਗੁਰਦੁਆਰਾ ਮੱਥਾ ਟੇਕਣ ਨਹੀਂ ਜਾਂਦਾ ਸੀ, ਉਹਨੇ ਜੇਬ ਚੋਂ ਗੁਟਕਾ ਸਾਹਿਬ ਦੇ ਉੱਤੇ ਹੱਥ ਰੱਖ ਕੇ ਸਹੁੰ ਖਾ ਲਈ, ਆਪਾਂ ਸਾਰੀ ਗੱਲ ਮੰਨ ਲਈ ਉਹਦੀ। ਤੇ ਹੋਇਆ ਕੀ? ਪੰਜ ਸਾਲ ਖਰਾਬ ਹੋ ਗਏ, ਪੰਜ ਸਾਲ ਖਰਾਬ ਹੋ ਗਏ। ਆ ਹੁਣ ਆ ਝਾੜੂ ਵਾਲੇ ਆਏ, ਕੰਧ ਕੰਧ ਤੇ ਲਿਖਤਾ ਇੱਕ ਮੌਕਾ ਝਾੜੂ ਨੂੰ ਦੇ ਦਿਓ। ਆਪਾਂ ਦੇਖਿਆ ਨਹੀਂ ਕਿ ਵੋਟ ਕਿਹਨੂੰ ਪਾ ਰਹੇ ਆ, ਕਿਹੜਾ ਐਮਐਲਏ ਹੈ। ਆਪਾਂ ਦੇਖਿਆ ਨਹੀਂ ਕਿਹਨੂੰ ਵੋਟ ਪਾ ਰਹੇ ਆ, ਕੱਲਾ ਝਾੜੂ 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 ਝਾੜੂ। ਹੁਣ ਆਪਣੇ ਸਾਰਿਆਂ ਦੇ ਝਾੜੂ ਫੇਰਤਾ ਉਹਨਾਂ ਨੇ, ਕਿਤੇ ਝਾੜੂ ਵਾਲੇ ਦਿਖਾਈ ਦਿੱਤੇ। ਤਿੰਨ ਸਾਲ ਹੋ ਗਏ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੇ ਹੈ, ਨਸ਼ਾ ਘਰ ਘਰ ਪਹੁੰਚਾ ਦਿੱਤਾ ਹੈ। ਮੈਂ ਐਸਐਸਪੀਆਂ ਨੂੰ ਪੁੱਛਿਆ ਕਿ ਨਸ਼ਾ ਇੰਨਾ ਕਿਉਂ ਜਾ ਰਿਹਾ? ਐਸਐਸਪੀ ਕਹਿੰਦੇ ਅਸੀਂ ਕੀ ਕਰੀਏ, ਆ ਇਹਨਾਂ ਦੇ ਐਮਐਲਏ ਮਹੀਨਾ ਬੰਨੀ ਬੈਠੇ ਐ, ਸਾਨੂੰ ਕਹਿੰਦੇ ਇਹਨਾਂ ਨੂੰ ਫੜਨਾ ਨਹੀਂ। ਆਹ ਤਾਂ ਹਾਲਾਤ ਹੈ। ਮੈਨੂੰ ਕੱਲ ਵੀ ਰਾਤ ਨੂੰ ਫਰੀਦਕੋਟ ਚ ਮਿਲੇ ਵਪਾਰੀ ਮਿਲੇ ਜਿਨ੍ਹਾਂ ਨੂੰ ਫਿਰੌਤੀਆਂ ਦੇ, ਦੇ ਟੈਲੀਫੋਨ ਆਏ। ਕੋਟਕਪੂਰੇ ਰੋਜ਼ ਟੈਲੀਫੋਨ ਆਉਂਦੇ ਫਿਰੌਤੀਆਂ ਲੈਣ ਵਾਸਤੇ। ਕੋਈ ਵੀਹ ਲੱਖ ਦੇ ਕੇ ਛੁੱਟਿਆ, ਕੋਈ ਦਸ ਲੱਖ ਲੈ ਕੇ ਛੁੱਟਿਆ। ਆਪਣੇ ਵਪਾਰੀ ਪੰਜਾਬ ਛੱਡ ਕੇ ਦੂਜੇ ਸੂਬਿਆਂ ਜਾਣ ਲੱਗੇ, ਕਿਉਂਕਿ ਇੱਥੇ ਤਾਂ ਡਰ ਦਾ ਮਾਹੌਲ ਹੈ। ਸਰਕਾਰ ਨਾਂ ਦੀ ਚੀਜ਼ ਹੀ ਨਹੀਂ, ਮੁੱਖ ਮੰਤਰੀ ਹੈ ਹੀ ਨਹੀਂ। ਕਿਤੇ ਮੁੱਖ ਮੰਤਰੀ ਦੇਖਿਆ ਕਿਸ ਨੇ? ਬਾਦਲ ਸਾਹਿਬ ਮੁੱਖ ਮੰਤਰੀ ਸੀ, ਤੁਹਾਡੇ ਵਿੱਚ ਰਹਿੰਦੇ ਸੀ, ਸੰਗਤ ਦਰਸ਼ਨ ਕਰਦੇ ਸੀ। ਮੈਨੂੰ ਲੱਗਦਾ ਕੋਈ ਪਿੰਡ ਨਹੀਂ ਜਿਹੜਾ ਬਾਦਲ ਸਾਹਿਬ ਨਾ ਗਏ ਹੋਣ। ਤੁਹਾਡੇ ਬਹੁਤ ਤੁਹਾਡੇ ਘਰਾਂ ਦੇ ਬਹੁਤ ਲੋਕਾਂ ਦੇ ਘਰਾਂ 'ਚ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ, ਤੁਹਾਡੇ ਘਰੇ ਆ ਕੇ ਚਾਹ ਪੀਂਦੇ ਜਾਂ ਤੁਹਾਡੇ ਨਾਲ ਬਜ਼ੁਰਗਾਂ ਨਾਲ ਮਿਲਦੇ ਦੀ। ਆ ਹੈ ਅਕਾਲੀ ਦਲ ਦੀ ਲੀਡਰਸ਼ਿਪ, ਆ ਹੈ ਅਕਾਲੀ ਦਲ ਦੀ ਲੀਡਰਸ਼ਿਪ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ, ਬਜ਼ੁਰਗ ਜਿਨ੍ਹਾਂ ਨੇ ਜੇਲ੍ਹਾਂ ਕੱਟ ਕੇ ਬਣੀਆਂ ਪਾਰਟੀ। ਅਸੀਂ ਕੋਈ ਜੇਲ੍ਹਾਂ ਤੋਂ ਡਰਦੇ ਨਹੀਂ। ਅਕਾਲੀ ਦਲ ਬਣੀ ਹੈ ਖਾਲਸਾ ਪੰਥ ਦੀ ਫੌਜ ਦੇ ਰੂਪ ਦੇ ਵਿੱਚ, ਕਿਸਾਨਾਂ ਦੀ ਫੌਜ ਹੈ, ਪੰਜਾਬ ਦੀ ਫੌਜ ਹੈ। ਪਰ ਤੁਸੀਂ ਅਕਾਲੀ ਦਲ ਨੂੰ ਇੰਨਾ ਕਮਜ਼ੋਰ ਕਰ ਦਿੱਤਾ ਕਿ ਤੁਹਾਡੇ ਤੇ ਹੁਣ ਹਮਲੇ ਹੋਣ ਲੱਗ ਗਏ। ਦੇਖੋ ਕਿੰਨਾ ਵੱਡਾ ਨੁਕਸਾਨ ਤੁਸੀਂ ਕਰਾ ਦਿੱਤਾ। ਅਕਾਲੀ ਦਲ ਕਮਜ਼ੋਰ ਹੋ ਗਿਆ ਤੇ ਆਰਐਸਐਸ ਨੇ ਹੁਣ ਅੱਜ ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ, ਤੁਹਾਡੇ ਗੁਰੂ ਘਰ ਤੇ ਕਬਜ਼ਾ ਕਰ ਗਏ ਹੈ, ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਗਏ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਗਏ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪਾਰਲੀਮੈਂਟ ਹੈ ਕੌਮ ਦਾ, ਉਹਨੂੰ ਤੋੜ ਕੇ ਹਰਿਆਣਾ ਬਣਾਤਾ ਤੇ ਉੱਥੇ ਦਾਦੂਵਾਲ ਬਿਠਾਤਾ, ਉਹਨਾਂ ਦਾ ਏਜੰਟ ਬਿਠਾਤਾ। ਫਿਰ ਕਦੋਂ ਜਾਗੋਗੇ? ਜਦੋਂ ਸਾਰਾ ਕੁਝ ਹੀ ਮੇਲਾ ਲੁੱਟ ਲਿਆ ਉਹਨਾਂ ਨੇ, ਤੁਹਾਡੇ ਉੱਤੋਂ ਦੀ ਟੱਪ ਕੇ ਉਦੋਂ ਕਰੋਗੇ? ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਐ, ਸਭ ਤੋਂ ਵੱਡਾ ਨੁਕਸਾਨ ਪੰਜਾਬ ਦਾ ਦਿੱਲੀ ਵਾਲੇ ਪਾਰਟੀਆਂ ਨੇ ਕੀਤਾ ਹੈ। ਆਹ ਇਲਾਕਾ ਜਿਹੜਾ ਥਾੜ ਦਾ ਇਲਾਕਾ ਕਿਹਾ ਜਾਂਦਾ ਹੈ, ਸਭ ਤੋਂ ਵੱਡੀ ਲੋੜ ਇੱਥੇ ਪਾਣੀ ਦੀ ਹੈ। ਹੁਣ ਇੱਕ ਗੱਲ ਦੱਸੋ, ਹਰ ਸੂਬੇ ਦਾ ਕਾਨੂੰਨ ਹੈ, ਦੇਸ਼ ਦਾ ਕਾਨੂੰਨ ਹੈ, ਦੁਨੀਆ ਦਾ ਕਾਨੂੰਨ ਹੈ, ਜਿਹੜੇ ਦੇਸ਼ ਵਿੱਚ ਦਰਿਆ ਟੱਪਦੇ ਆ ਪਾਣੀ ਦਾ ਹੱਕ ਉਸ ਦੇਸ਼ ਦਾ ਹੈ। ਜਿਹੜੇ ਸੂਬੇ ਵਿੱਚ ਉਹ ਦਰਿਆ ਟੱਪਦੇ ਆ ਪਾਣੀ ਦਾ ਹੱਕ ਉਸ ਸੂਬੇ ਦਾ ਹੈ। ਪਰ ਦਿੱਲੀ ਵਾਲੀਆਂ ਪਾਰਟੀਆਂ ਨੇ ਪੰਜਾਬ ਤੇ ਪਿੱਠ ਤੇ ਛੁਰਾ ਮਾਰਿਆ। ਉਦੋਂ ਕਾਂਗਰਸ ਦਾ ਰਾਜ ਸੀ। ਉੱਨੀ ਸੌ ਪਚਵੰਜਾ ਵਿੱਚ ਦੇਸ਼ ਆਜ਼ਾਦ ਹੋਇਆ, ਉੱਨੀ ਸੌ ਪਚਵੰਜਾ ਵਿੱਚ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਸੀ, ਗੁਲਜ਼ਾਰੀ ਲਾਲ ਨੰਦਾ ਇੱਥੋਂ ਦਾ ਸੈਂਟਰ ਦਾ ਵਜ਼ੀਰ ਸੀ। ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨਾਂ ਨੇ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਅਸੀਂ ਰਾਜਸਥਾਨ, ਉਹ ਪੰਜਾਬ ਦਾ ਮੁੱਖ ਮੰਤਰੀ ਉਦੋਂ ਕਾਂਗਰਸ ਸੀ, ਕਿ ਰਾਜਸਥਾਨ ਦੇ ਇਲੈਕਸ਼ਨ ਜਿੱਤਣੇ ਆ, ਰਾਜਸਥਾਨ ਦੇ ਲੋਕਾਂ ਨੂੰ ਪਾਣੀ ਚਾਹੀਦਾ ਹੈ। ਉਹਨਾਂ ਨੇ ਇੱਕ ਦਸਤਖਤ ਕਰਕੇ ਅੱਧਾ ਪਾਣੀ, ਆ ਜਿਹੜਾ ਰਾਜਸਥਾਨ ਦੀ ਨਹਿਰ ਜਾਂਦੀ ਹੈ, ਅੱਧਾ ਪਾਣੀ ਰਾਜਸਥਾਨ ਨੂੰ ਦੇ ਦਿੱਤਾ। ਐ ਨਹੀਂ ਕਿ ਪੰਜ ਪਰਸੈਂਟ ਦਸ ਪਰਸੈਂਟ, ਫਿਰ ਤਾਂ ਚਲੋ ਕੋਈ ਗੱਲ ਨਹੀਂ, ਅੱਧਾ। ਜਿੰਨੇ ਪੰਜਾਬ ਦੇ ਪਾਣੀ ਆ, ਦਰਿਆਵਾਂ ਦਾ ਪਾਣੀ ਅੱਧਾ ਰਾਜਸਥਾਨ ਨੂੰ ਜਾ ਰਿਹਾ, ਉੱਥੇ ਕੋਈ ਦਰਿਆ ਵੀ ਹੈ ਨਹੀਂ।
ਐਡਾ ਵੱਡਾ ਧੱਕਾ। ਦੂਜੀ ਵਾਰ ਫਿਰ ਤੋਂ ਇਹਨਾਂ ਦੀ ਕਾਂਗਰਸ ਸਰਕਾਰ ਬਣੀ, ਦਿੱਲੀ ਵੀ ਕਾਂਗਰਸ ਦੀ, ਤੇ ਇੱਥੇ ਦਰਬਾਰਾ ਸਿੰਘ ਸੀ। ਉਹਨਾਂ ਨੇ ਕੀ ਕੀਤਾ, ਜਿਹੜਾ ਬਾਕੀ ਅੱਧਾ ਪਾਣੀ ਹੈ ਉਹਨੂੰ ਕਹਿੰਦੇ ਅੱਧਾ ਕੱਢ ਕੇ ਹਰਿਆਣੇ ਨੂੰ ਦੇ ਦਿਓ। ਐਸ ਵਾਈ ਐਲ ਨਹਿਰ ਬਣਾਉਣ ਆ ਤਾਂ ਅਕਾਲੀ ਦਲ ਨਾ ਹੁੰਦਾ ਤੇ ਤੁਸੀਂ ਤੁਹਾਡੇ ਕੋਲ ਇੱਥੇ ਕੁਝ ਪਾਣੀ ਨਹੀਂ ਰਹਿਣਾ ਸੀ। ਅੱਜ ਆਪਾਂ ਇਕੱਲੇ ਪੱਚੀ ਪਰਸੈਂਟ ਆਪਣੇ ਪੰਜਾਬ ਦਾ ਪਾਣੀ ਆਪਣੇ ਕੋਲੇ ਹੈ, ਪਝੱਤਰ ਤਾਂ ਦੂਜੇ ਸੂਬਿਆਂ ਨੂੰ ਚਲੇ ਗਿਆ। ਹੁਣ ਹਰਿਆਣੇ ਜਮਨਾ ਵਗਦਾ ਹੈ, ਜਮਨਾ ਨਦੀ ਚੋਂ ਆਪਾਂ ਨੂੰ ਕਿਉਂ ਨਹੀਂ ਦਿੰਦੇ? ਨਹੀਂ, ਇਕੱਲੇ ਪੰਜਾਬ ਤੋਂ ਲੈ ਗਏ ਪਾਣੀ। ਆਪਣੇ ਹੁਣ ਟਿਊਬਵੈੱਲ ਲਾਉਣੇ ਪੈਂਦੇ ਆ, ਪੰਦਰਾਂ ਸੌ ਫੁੱਟ ਤੱਕ ਪਾਣੀ ਚਲਾ ਗਿਆ। ਇੱਧਰ ਤਾਂ ਪਾਣੀ ਵੀ ਮਾੜਾ ਹੈ। ਇਸ ਕਰਕੇ ਅਸੀਂ ਬਹਿ ਕੇ ਗੱਲ ਕੀਤੀ ਹੈ, ਪ੍ਰਮਾਤਮਾ ਮਿਹਰ ਕਰੇ ਤੁਸੀਂ ਸਰਕਾਰ ਬਣਾ ਦਿਓ। ਮੈਂ ਫੈਸਲਾ ਕੀਤਾ ਆ ਸਾਰੇ ਕਾਨੂੰਨ ਵਾਪਸ ਅਸੀਂ ਰੱਦ ਕਰ ਦਾਂਗੇ, ਪਾਣੀ ਨਹੀਂ ਜਾਣ ਦਿੰਦੇ। ਆ ਰਾਜਸਥਾਨ ਨਹਿਰ ਚੋਂ ਇੱਥੋਂ ਹੀ ਤੁਹਾਨੂੰ ਮੋਗੇ ਤੇ ਕੱਸੀਆਂ ਕੱਢ ਦਾਂਗੇ ਤੇ ਲੈ ਲਓ ਸਵਾਦ।
ਬੋਲੇ ਸੋ ਨਿਹਾਲ।
ਉਵੇਂ ਹੀ ਤੁਸੀਂ ਦੇਖ ਲਓ, ਆਪਣਾ ਕੋਈ ਸੂਬਾ ਨਹੀਂ, ਆਪਣਾ ਕੋਈ ਰਾਜਧਾਨੀ ਨਹੀਂ ਹੈ, ਆਪਣੇ ਪੰਜਾਬੀ ਬੋਲਦੇ ਇਲਾਕੇ ਲੈ ਗਏ। ਜੇ ਲੜਾਈ ਲੜਦਾ ਤਾਂ ਇਕੱਲਾ ਅਕਾਲੀ ਦਲ ਹੈ, ਫਿਰ ਕਿਉਂ ਆਪਾਂ ਕਮਜ਼ੋਰ ਕਰਦੇ ਆ? ਮੈਂ ਜਿਹੜਾ ਇੱਕ ਹੋਰ ਗੱਲ ਕਰਨਾ ਚਾਹਣਾ ਹੈ, ਆ ਦਸ ਸਾਲ ਬਰਬਾਦ ਕਰਤੇ ਆਪਣੇ। ਦਸ ਸਾਲ 'ਚ ਜਮਾਂ ਕੁਛ ਹੀ ਥੱਲੇ ਚਲ ਗਿਆ। ਆ ਝਾੜੂ ਵਾਲੇ ਨੇ ਤਾਂ ਜਮਾਂ ਹੀ ਨੁਕਸਾਨ ਕਰ ਦਿੱਤਾ। ਅੱਜ ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਚੜਾਤਾ ਤੇ ਜਿਹੜਾ ਵੱਡਾ ਕੰਮ ਹੋਰ ਨੁਕਸਾਨ ਕਰਨ ਲੱਗੇ ਆ, ਤੁਸੀਂ ਅਖਬਾਰਾਂ 'ਚ ਪੜ੍ਹਿਆ ਤਿੰਨ ਚਾਰ ਦਿਨ ਪਹਿਲੇ ਕਿ ਨਹਿਰੀ ਪਟਵਾਰੀ ਇਹਨਾਂ ਨੇ ਚਾਰ ਸੌ ਸਸਪੈਂਡ ਕਰਤੇ। ਤੁਹਾਨੂੰ ਪਤਾ ਕਿਉਂ ਕੀਤੇ ਆ? ਆ ਜਿਹੜਾ ਐਸਵਾਈਐਲ ਨਹਿਰ ਆਪਾਂ ਰੋਕੀ ਬੈਠੇ ਆ ਅਕਾਲੀ ਦਲ, ਸੁਪਰੀਮ ਕੋਰਟ 'ਚ ਤਰੀਕ ਲੱਗੀ ਹੈ। ਸੁਪਰੀਮ ਕੋਰਟ ਨੇ ਦੱਸਿਆ ਕਿ ਪੰਜਾਬ ਸਰਕਾਰ ਦੱਸੇ ਤੁਹਾਡੇ ਕੋਲੇ ਵਾਧੂ ਪਾਣੀ ਹੈ ਕਿ ਨਹੀਂ ਪਾਣੀ। ਇਹਨਾਂ ਨੇ ਭਗਵੰਤ ਮਾਨ ਨੇ ਨਹਿਰੀ ਪਟਵਾਰੀਆਂ ਨੂੰ ਕਿਹਾ ਕਿ ਤੁਸੀਂ ਸਰਟੀਫਿਕੇਟ ਲਿਖ ਕੇ ਦਿਓ ਕਿ ਹਰ ਟੇਲ ਦੇ ਉੱਤੇ ਪਾਣੀ ਪਹੁੰਚ ਰਿਹਾ ਹੈ, ਸਾਡੇ ਕੋਲੇ ਸਰਪਲਸ ਹੈ। ਆ ਨਹਿਰੀ ਪਟਵਾਰੀਆਂ ਨੇ ਕਿਹਾ ਸੀ ਨਹੀਂ ਲਿਖ ਕੇ ਦਿੰਦੇ, ਕਿਉਂਕਿ ਆ ਬਹੁਤ ਵੱਡਾ ਧੋਖਾ ਪੰਜਾਬ ਸਰਕਾਰ ਨੂੰ, ਆਪਣੇ ਪੰਜਾਬੀਆਂ ਨੂੰ।
ਚਾਰ ਸੌ ਬੰਦੇ ਸਸਪੈਂਡ ਕਰਤੇ, ਕਿਉਂਕਿ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਕਿਹਾ ਕਿ ਆਪਾਂ ਹਰਿਆਣੇ ਦਾ ਸੱਤ ਮਹੀਨੇ ਬਾਅਦ ਇਲੈਕਸ਼ਨ ਹੈ, ਹਰਿਆਣੇ ਨੂੰ ਅਸੀਂ ਉੱਥੇ ਇਲੈਕਸ਼ਨ ਲੜਨਾ ਹੈ ਤੇ ਦਿੱਲੀ ਦਾ ਇਲੈਕਸ਼ਨ ਹੈ, ਆਪਾਂ ਉੱਥੇ ਪਾਣੀ ਦਾ ਵਾਅਦਾ ਕੀਤਾ ਹੈ। ਜੇ ਤੁਸੀਂ ਨਾ ਜਾਗੇ, ਆਹ ਵੀ ਪਾਣੀ ਚਲੇ ਗਿਆ, ਫਿਰ ਆਪਾਂ ਤਾਂ ਰਾਜਸਥਾਨ ਦੇ ਵਿੱਚ ਕੋਈ ਫਰਕ ਨਹੀਂ ਰਹਿਣਾ। ਆਪਣੇ ਆਪਣੇ ਹੀ ਹੈ, ਕੁਛ ਮਰਜ਼ੀ ਕਹਿ ਲਓ, ਅਕਾਲੀ ਦਲ ਤੁਹਾਡੀ ਪਾਰਟੀ ਹੈ। ਅਕਾਲੀ ਦਲ ਬਚਦਾ ਤੇ ਤੁਸੀਂ ਬਚਦੇ ਹੋ। ਜੇ ਅਕਾਲੀ ਦਲ ਨੂੰ ਮਾਰ ਦੋਗੇ ਤੇ ਪੰਜਾਬ ਦੀ ਫੌਜ ਖਤਮ ਹੋ ਜੂਗੀ। ਅੱਜ ਅਮਰੀਕਾ ਦੇ ਕੋ ਨਾਲ ਕੋਈ ਪੰਗਾ ਨਹੀਂ ਲੈਂਦਾ, ਕਿਉਂਕਿ ਅਮਰੀਕਾ ਦੀ ਫੌਜ ਤਕੜੀ ਹੈ। ਦੂਜੇ ਜਿਹੜੇ ਕਮਜ਼ੋਰ ਜੇ ਮੁਲਕ ਜਿਹੜਾ ਆਉਂਦਾ ਉਹਨਾਂ ਨੂੰ ਢਾਹ ਲੈਂਦਾ। ਅੱਜ ਤੁਸੀਂ ਦੇਖ ਲਓ, ਝਾੜੂ ਵਾਲੇ ਇੱਥੇ ਆ ਗਏ, ਪੰਜ ਸਾਲ ਲੁੱਟ ਕੇ ਚਲੇ ਜਾਣਗੇ। ਕਾਂਗਰਸ ਆ ਗਏ, ਲੁੱਟ ਕੇ ਆ ਗਏ। ਅਕਾਲੀ ਦਲ ਆਉਂਦਾ ਤੇ ਸੇਵਾ ਕਰਨ ਆਉਂਦਾ ਹੈ। ਅਕਾਲੀ ਸਰਕਾਰ ਤੁਹਾਡੀ ਹੈ, ਤੁਹਾਨੂੰ ਲੱਗਦਾ ਕਿ ਅਸੀਂ ਕੰਮ ਕਰਾ ਲਾਂਗੇ। ਤੁਸੀਂ ਤੁਹਾਨੂੰ ਕੋਈ ਤਕਲੀਫ ਹੁੰਦੀ ਹੈ, ਇੱਕ ਮਿੰਟ ਤੁਸੀਂ ਆਪਣੇ ਜਥੇਦਾਰ ਨੂੰ ਫੜ ਸਕਦੇ ਹੋ, ਬੰਟੀ ਨੂੰ ਫੜ ਸਕਦੇ ਹੋ, ਬੰਟੀ ਮੈਨੂੰ ਫੜ ਸਕਦਾ ਹੈ, ਨਾਲ ਦੇ ਨਾਲ ਤੁਹਾਡਾ ਹੱਲ ਹੋ ਜਾਂਦਾ ਹੈ। ਆ ਝਾੜੂ ਵਾਲਿਆਂ ਨੂੰ ਕੌਣ ਫੜਦਾ ਹੈ? ਇਹਨਾਂ ਦਾ ਕੋਈ ਵਰਕਰ ਵੀ ਨਹੀਂ ਹੈ ਮੁੱਖ ਮੰਤਰੀ ਨੂੰ ਮਿਲ ਸਕਦਾ। ਐਮਐਲਏ ਤਾਂ ਛੱਡੋ, ਪੁੱਛਦਾ ਹੀ ਨਹੀਂ ਕੋਈ ਇੱਥੇ। ਸਾਰੇ ਲੁੱਟਣ ਤੇ ਲੱਗੇ ਐ, ਪੈਸੇ ਇਕੱਠੇ ਕਰਨ ਤੇ ਲੱਗੇ ਐ, ਕਿਉਂਕਿ ਇਹਨਾਂ ਨੂੰ ਪਤਾ ਅਗਲੀ ਵਾਰ ਤਾਂ ਮਿਲਣਾ ਨਹੀਂ ਵੋਟ। ਇਸ ਕਰਕੇ ਆ ਪਾਰਲੀਮੈਂਟ ਇਲੈਕਸ਼ਨ ਬਹੁਤ ਜ਼ਰੂਰੀ ਹੈ, ਕਿਉਂਕਿ ਅਕਾਲੀ ਦਲ ਕੱਲਾ ਤੁਹਾਡੇ ਦਮ ਤੇ ਲੜ ਰਿਹਾ, ਕੱਲਾ ਲੜ ਰਿਹਾ।
ਬੋਲੇ ਸੋ ਨਿਹਾਲ। ਜਿੰਦਾਬਾਦ, ਜਿੰਦਾਬਾਦ।
ਐ ਸਰਕਾਰ ਨੇ, ਝਾੜੂ ਵਾਲੇ ਨੇ ਜੋ ਜੋ ਕਿਹਾ ਉਹਦੇ ਉਲਟ ਕੱਤ ਕੀਤਾ। ਮੁਲਾਜ਼ਮਾਂ ਨੂੰ ਕਿਹਾ ਕਿ ਅਸੀਂ ਜਿਹੜੇ ਹੁਣ ਭਰਤੀ ਕੀਤੇ ਗਏ ਇਹਨਾਂ ਨੂੰ ਰੈਗੂਲਰ ਪੇ ਸਕੇਲ ਦੇਵਾਂਗੇ, ਇੱਕ ਰੁਪਏ ਇੱਕ ਰੁਪਏ ਉਸ ਤਰਫ ਝਾਕੇ ਹੀ ਨਹੀਂ। ਤੁਹਾਨੂੰ ਅਸੀਂ ਹਜ਼ਾਰ ਰੁਪਇਆ ਦੇਵਾਂਗੇ, ਭੁੱਲ ਗਏ। ਪੱਚੀ ਸੌ ਪੈਨਸ਼ਨ ਦੇਵਾਂਗੇ, ਭੁੱਲ ਗਏ। ਉਹਨਾਂ ਨੇ ਇਕੱਲੇ ਰਾਜ ਕਰਨ ਵਾਸਤੇ ਆਏ ਸੀ। ਇਸ ਕਰਕੇ ਆਪਣਾ ਐਮਐਲਏ ਰਾਜਵਿੰਦਰ ਜੀ ਐਮਪੀ ਦੇ ਕੈਂਡੀਡੇਟ ਹੈ, ਇੱਕ ਪੰਥਕ ਪਰਿਵਾਰ ਦਾ ਸਾਹ ਗੁਰਦੇਵ ਸਿੰਘ ਬਾਦਲ ਨੂੰ ਤੁਸੀਂ ਜਾਣਦੇ ਹੋ, ਉਸ ਪਰਿਵਾਰ ਚੋਂ ਹੈ। ਇਹਨਾਂ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੈ। ਨਾਲੇ ਫਰੀਦਕੋਟ ਵਾਲਿਓ, ਤੁਹਾਡੇ ਨਾਲ ਮੇਰਾ ਵੱਡਾ ਪਹਿਲੇ ਤੋਂ ਹੱਕ ਹੈ, ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਤੇ ਬਹੁਤ ਲੀਡਰਸ਼ਿਪ ਹਲੇ ਜਿਹੜੇ ਮੇਰੇ ਵਾਂਗੂ ਉਦੋਂ ਜਵਾਨ ਸੀ, ਮੇਰੇ ਵਾਂਗੂ ਹੁਣ ਬੁੜੇ ਹੋਏ ਬੈਠੇ ਆ। ਆ ਸਾਰੇ ਬੈਠੇ ਐ, ਚੜੀਆਂ ਸਾਹਿਬ ਸਾਰੇ ਜਿੰਨੇ ਖੜੇ ਐ। ਇਸ ਕਰਕੇ ਫਰੀਦਕੋਟ ਚ ਰਿਕਾਰਡ ਦੇ ਦਿਓ। ਮੈਂ ਬੰਕੀ ਬੰਟੀ ਨੂੰ ਮੈਂ ਚੈਲੰਜ ਕੀਤਾ, ਬੰਟੀ ਮੈਨੂੰ ਕਹਿੰਦਾ ਕਿ ਪੰਦਰਾਂ ਹਜ਼ਾਰ ਤੇ ਜਿਤਾ ਦੂੰ। ਮੈਂ ਕਿਹਾ ਨਾ ਬੰਟੀ, ਪੱਚੀ ਹਜ਼ਾਰ ਤੋਂ ਘੱਟ ਨਹੀਂ ਚਾਹੀਦਾ।
ਬੋਲੇ ਸੋ
ਹੁਣ ਦੇਖਦੇ ਆਂ ਕਿ ਮੇਰੇ ਆਖੇ ਲੱਗਦਾ ਹੈ ਕਿ ਬੰਟੀ ਕਿ ਨਹੀਂ। ਤੁਹਾਡੇ ਤੇ ਮਾਣ ਹੈ ਯਾਰ, ਪੰਥਕ ਇਲਾਕਾ ਹੈ। ਨਾਲੇ ਤੁਸੀਂ ਜਾਣਦੇ ਹੋ ਯਾਰ, ਸਾਰਾ ਕੁਝ ਡਿਵੈਲਪ ਕਰਨ ਵਾਲਾ ਅਕਾਲੀ ਦਲ ਹੈ। ਜੇ ਤੁਸੀਂ ਅਕਾਲੀ ਦਲ ਦੀਆਂ ਸੀਟਾਂ ਜਿਤਾ ਦਿੰਦੇ ਹੋ, ਅਗਲੀ ਸਰਕਾਰ ਤੁਹਾਡੀ ਹੈ। ਜਿਸ ਦਿਨ ਸਰਕਾਰ ਆ ਗਈ, ਕੋਈ ਕਮੀ ਨਹੀਂ ਛੱਡਾਂਗੇ ਤੁਹਾਡੇ ਇੱਥੇ। ਨਾਲੇ ਬੰਟੀ ਤਾਂ ਮੇਰੇ ਭਰਾਵਾਂ ਵਾਂਗੂ ਹੈ, ਬੰਟੀ ਮੇਰੇ ਭਰਾਵਾਂ ਵਾਂਗੂ ਹੈ। ਕਿਸੇ ਚੀਜ਼ ਦੀ ਮੈਂ ਨਾ ਨਹੀਂ ਕਰਦਾ, ਭਾਵੇਂ ਹਜ਼ਾਰ ਕਰੋੜ ਮੰਗ ਲੇ, ਸਰਕਾਰ ਤੋਂ ਦੇ ਦੂੰਗਾ। ਤੇ ਮੈਂ ਅਖੀਰਲੀ ਗੱਲ ਕਹਿ ਕੇ ਮੈਂ ਸਮਾਪਤ ਕਰ ਰਿਹਾ। ਖਾਲਸਾ ਜੀ, ਪਹਿਲੀ ਜੂਨ ਨਾ ਭੁੱਲਿਓ। ਪਹਿਲੀ ਜੂਨ ਵੋਟਾਂ ਦੇ ਦਿਨ ਵੀ ਹੈ ਤੇ ਪਹਿਲੀ ਜੂਨ ਚਾਲੀ ਸਾਲ ਪਹਿਲੇ ਆਹ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਤੇ ਕਾਂਗਰਸ ਨੇ ਹਮਲਾ ਕੀਤਾ ਸੀ ਪਹਿਲੀ ਜੂਨ ਨੂੰ ਚਾਲੀ ਸਾਲ ਪਹਿਲੇ। ਮੈਨੂੰ ਦੁੱਖ ਲੱਗਦਾ ਹੈ ਕਿ ਪੰਜਾਬ ਦੀ ਜਨਤਾ ਨੇ ਤਿੰਨ ਵਾਰ ਕਾਂਗਰਸ ਦੀ ਸਰਕਾਰ ਬਣਾਤੀ। ਉਹਦੇ ਬਾਅਦ ਹਲੇ ਕਿ ਉਹ ਹਲੇ ਫਿਰ ਵੀ ਨਹੀਂ ਤੁਸੀਂ ਜਾਗੇ। ਹੁਣ ਪਹਿਲੀ ਜੂਨ ਆ ਗਈ ਹੈ, ਚਾਲੀ ਸਾਲ ਬਾਅਦ ਉਸੇ ਦਿਨ ਵੋਟ ਹੈ। ਤੇ ਚਾਲੀ ਸਾਲ ਪਹਿਲੇ ਤੁਹਾਡੇ ਹਜ਼ਾਰਾਂ ਭੈਣ ਭਰਾਵਾਂ ਨੂੰ ਕਤਲੇਆਮ ਕੀਤਾ ਸੀ ਕਾਂਗਰਸ ਨੇ, ਕਾਨਪੁਰ, ਨਾਗਪੁਰ, ਕਲਕੱਤਾ, ਦਿੱਲੀ, ਇੱਕ ਵੀ ਬੰਦਾ ਫੜਿਆ ਨਹੀਂ ਗਿਆ। ਅੱਜ ਤੁਹਾਡੇ ਕੋਲੇ ਮੌਕਾ ਆਇਆ ਪਹਿਲੀ ਜੂਨ ਨੂੰ ਬਦਲਾ ਲੈਣ ਦਾ। ਇੱਕ ਇੱਕ ਵੋਟ ਆਪਣੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ ਅਕਾਲੀ ਦਲ ਨੂੰ ਪਾ ਦਿਓ ਤੇ ਕਾਂਗਰਸੀਆਂ ਨੂੰ, ਝਾੜੂ ਵਾਲਿਆਂ ਨੇ, ਬੀਜੇਪੀ ਦੀ ਜ਼ਮਾਨਤਾਂ ਜ਼ਬਤ ਕਰਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।